ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਟਾਈਮ ਟਾਈਮ ਜਿਹੜਾ ਨਾ ਗਿਆਰਾਂ ਵਜਣ ਵਾਲੇ ਹੋ ਗਏ। ਆਪਾਂ ਚੱਲਦੇ ਆਂ ਜੋਗੀ ਪੀਰ ਬਾਬੇ ਦੇ ਮੱਥਾ ਟੇਕਣ। ਆਪਣੀ ਸੂਈ ਸੀਗੀ ਮੱਝ, ਉੱਥੇ ਨਾ ਆਪਣੇ ਚੌਥ ਨੂੰ ਦੁੱਧ ਚੜ੍ਹਦਾ ਹੈਗਾ, ਦੋਜ ਨਾਲੇ ਜੋਤਾਂ ਚ ਘਿਓ ਆਪਾਂ ਪਾ ਕੇ ਉਹਨੇ ਮੱਥਾ ਟੇਕ ਕੇ ਆਉਨੇ। ਉਸ ਤੋਂ ਬਾਅਦ ਆਪਾਂ ਗਾਹਾਂ ਜਾਵਾਂਗੇ ਆਪਣੇ ਪਿੰਡ। ਤੇ ਚਲੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਹੈਗੇ ਜੀ ਆਪਣੇ ਜਿਹੜੇ ਆਪਾਂ ਹੁੰਦੇ ਹੈਗੇ ਚਹਿਲ, ਚਹਿਲਾਂ ਆਉਂਦੇ ਜਾਂਦੇ ਨੇ ਬਾਬੇ ਜੋਗੀ ਪੀਰ ਦੇ। ਆਪਾਂ ਹੈਗੇ ਜੀ ਚਹਿਲ। ਬਈ ਆਪਾਂ ਚੱਲ ਕੇ ਆਈਏ, ਮੱਥਾ ਟੇਕ ਕੇ ਆਈਏ। ਅੱਜ ਨਾ ਠੰਡ ਬਹੁਤ ਜ਼ਿਆਦਾ ਹੋਈ ਪਈ ਆ, ਧੁੰਦ ਕੱਲ ਵੀ ਸੀਗੀ, ਅੱਜ ਵੀ ਹੈਗੀ। ਆਪਾਂ ਕੋਟੀ ਕੁੱਟੀ ਪਾ ਲਈ, ਤਿਆਰ ਹੋ ਗਏ, ਬੂਟ ਪਾ ਲਏ ਆਪਾਂ ਨੇ। ਚਲੋ ਜੀ, ਆਪਾਂ ਨਾ ਚੱਲਦੇ, ਚਲੋ ਜੀ ਆਪਾਂ ਚੱਲੀਏ ਬਾਬੇ ਦੇ। ਲੈ ਲਈ ਚੁੰਨੀ ਚੁੰਨੀ ਲਵਾਂਗਾ, ਚੁੰਨੀ ਸ਼ਾਲ ਨਹੀਂ ਲੈਂਦੇ, ਸ਼ਾਲ ਨਾ ਸੰਦਾ ਨਹੀਂ, ਥੱਲੇ ਡਿੱਗੀ ਜਾਂਦਾ ਵਾ। ਚਲੋ ਆਪਾਂ ਮੈਂ ਕਿਹਾ ਆਪਾਂ ਸਮਾਨ ਚੱਕ ਲਈਏ, ਕੱਪੜੇ ਧੋਣ ਵਾਲੇ ਕਰ ਦਈਏ ਬਾਹਰੇ। ਆਪਣਾ ਬੱਸ ਸਟੈਂਡ ਚ ਆ ਗਿਆ ਆਪਾਂ, ਬਾਹਰ ਬਾਹਰ ਚ ਹੀ ਕੱਢ ਲਈ ਗੱਡੀ ਆਪਣੀ। ਇੱਥੋਂ ਆਪਾਂ ਲੈਣੀ ਸੀਗੀ ਕਾਨੂੰਨ ਦੀ ਥੈਲੀ, ਆਪਣੇ ਦੁਕਾਨ ਤੋਂ ਲੈ ਕੇ ਆਉਣੇ ਆ। ਘਰੇ ਆਪਾਂ ਭੁੱਲ ਗਏ ਸੀ, ਆਪਾਂ ਉਧਰ ਚ ਆਏ ਸੀਗੇ, ਨਹੀਂ ਆਪਾਂ ਉੱਥੋਂ ਲੈ ਆਉਂਦੇ ਆਪਣੇ ਘਰ ਕੋਲੋਂ। ਚਲ ਆਪਾਂ ਹੁਣ ਇੱਧਰ ਬੱਸ ਅੱਡੇ ਦੇ ਬੱਸ ਸਟੈਂਡ 'ਚ ਬਾਹਰ ਬਾਹਰ 'ਚ ਗੱਡੀ ਕੱਢ ਕੇ ਇੱਧਰੋਂ ਲੈ ਲੈਣੇ, ਇੱਧਰ ਆਪਾਂ ਹੀ ਜਾਵਾਂਗੇ ਬਾਹਰ ਬਾਹਰ 'ਚ, ਬਾਜ਼ਾਰ 'ਚ ਗੱਡੀ ਨਹੀਂ ਵਾੜਦੇ ਹੈਗੇ। ਤੇ ਜਿਹੜੇ ਆਪਣੇ ਚਹਿਲਾਂ ਦੇ ਨੇ ਸਾਰੇ, ਕੋਈ ਦੂਰ ਕੋਈ ਨੇੜੇ ਕਿਤੇ ਵੀ ਭੈਣ ਭਾਈ, ਸਾਰੇ ਆਪਣੇ ਇਹ ਚੌਥ ਨੂੰ ਜੋਗੀ ਪੀਰੀ ਮੱਥਾ ਟੇਕਦਾ ਜੀ। ਆਪਣੀ ਦੋਜ ਚੜ੍ਹਦੀ ਆ, ਜੋਤਾਂ 'ਚ ਘਿਓ ਪੈਂਦਾ, ਜਦੋਂ ਵੀ ਆਪਣੀ ਤਾਜੀ ਸੂਈ ਮੱਝ ਹੁੰਦੀ ਆ। ਆਪਣੀ ਮੱਝ ਸੂਈ ਆ ਤਾਜੀ ਜੀ, ਤੇ ਆਪਾਂ ਹੁਣ ਚੜਾ ਕੇ ਆਉਣੇ ਆਗੇ ਦੋਜ ਉੱਥੇ, ਨਾਲੇ ਆਪਾਂ ਜੋਤਾਂ 'ਚ ਘਿਓ ਪਾ ਕੇ ਆਉਣੇ, ਮਿੱਟੀ ਕੱਢ ਕੇ ਆਉਣੇ ਆ। ਇਹ ਆਪਣੇ ਹੈਗਾ ਜੀ ਚਹਿਲਾਂ ਦਾ ਮੇਲਾ। ਰੱਬ ਨੇ ਦੁਬਾਰਾ ਠੰਡ ਪਾਉਣ ਲੱਗ ਗਿਆ, ਕਿਉਂਕਿ ਫਰਵਰੀ ਦਾ ਮਹੀਨਾ ਤਾਂ ਸਾਰੀ ਠੰਡ ਪਊਗੀ। ਮਾਰਚ 'ਚ ਜਾ ਕੇ ਵਧੀਆ ਦਿਨ ਲੱਗਦੇ ਨੇ, ਕਿਉਂਕਿ ਆਪਾਂ ਨੂੰ ਐਂ ਸੀਗਾ ਵੀ ਦੋ ਕੁ ਦਿਨ ਧੁੱਪਾਂ ਪੈ ਗਈਆਂ ਵੀ ਉਹ ਹੋਣ ਲੱਗ ਗਿਆ। ਆਪਾਂ ਨੂੰ ਪਤਾ ਸੀਗਾ ਵੀ ਮੌਸਮ ਚੇਂਜ ਹੋਊਗਾ, ਜਿਹੜੀ ਇੰਨੀ ਜ਼ਿਆਦਾ ਗਰਮੀ ਪੈਂਦੀ ਆ, ਬਹੁਤ ਜ਼ਿਆਦਾ ਧੁੱਪ ਸੀਗੀ, ਜਾਂਦੇ ਲੋ ਧੁੱਪੇ ਨਹੀਂ ਸੀ ਬੈਠਾ ਜਾਂਦਾ। ਹਾਲੇ ਤਾਂ ਮਾਘ ਚੱਲੀ ਜਾਂਦਾ, ਅੱਧਾ ਮਾਘ ਹੋਇਆ ਤੇ ਹਾਲੇ ਤਾਂ ਸਾਰੀ ਫਰਵਰੀ ਦਾ ਮਹੀਨਾ ਠੰਡ ਪੈਣੀ ਹੈ ਜੀ। ਕਿ ਆਪਾਂ ਨੂੰ ਪਤਾ ਹੀ ਹੈ ਜੀ, ਹੁਣ ਇੰਨੀ ਸਾਰੀ ਉਮਰ, ਐਡੀ ਉਮਰ ਹੋ ਗਈ ਆਪਣੀ ਵੀ ਕਿੰਨਾ ਚਿਰ ਠੰਡ ਪੈਂਦੀ ਆ, ਕਿੰਨਾ ਚਿਰ ਗਰਮੀ ਪੈਂਦੀ ਆ। ਤੇ ਐਂ ਵੀ ਸੀਗਾ ਵੀ ਮੈਂ ਇੰਨੀ ਧੁੱਪ ਪੈਣ ਲੱਗ ਗਈ, ਐਂ ਵੀ ਮੀਂਹ ਕਣੀ ਦਾ ਵੀ ਮੌਸਮ ਹੋਏ ਪਏ ਨੇ ਹਾਲਾਤ, ਵੀ ਮੀਂਹ ਕਣੀ ਆਊਗਾ। ਅੱਜ ਨਾ ਧੁੰਦ ਪੂਰੀ ਪੈ ਰਹੀ ਹੈ, ਕੱਲ ਵੀ ਪੂਰੀ ਧੁੰਦ ਸੀਗੀ, ਬਹੁਤ ਜ਼ਿਆਦਾ ਠੰਡ ਹੋ ਗਈ। ਤੇ ਚਲੋ ਜੀ ਆਪਾਂ ਜਾਈਏ, ਮੱਥਾ ਟੇਕ ਆਈਏ, ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ ਆਪਾਂ। ਲਓ ਜੀ ਆਪਾਂ ਪਹੁੰਚ ਗਏ ਆਪਣੇ ਬਾਬੇ ਜੋਗੀ ਪੀਰ ਦੇ।
ਦੇਖੋ, ਧੰਨ ਧੰਨ ਬਾਬਾ ਜੋਗੀ ਪੀਰ ਜੀ। ਇੱਥੇ ਨਾ ਮਹੀਨੇ ਦੀ ਮਹੀਨੇ ਮੇਲਾ ਭਰਦਾ ਆਪਣੇ ਬਾਬੇ ਦੇ ਆਈ ਚੌਥ ਤੇ ਮੱਥਾ ਟੇਕਣ ਆਉਂਦੇ ਨੇ ਲੋਕ। ਉਧਰਲੇ ਪਾਸੇ।
ਉਹ ਆਪਦਾ ਕੰਮ ਕਰਦਾ, ਉਹ ਆਪਦਾ ਕੰਮ ਕਰਦਾ, ਆਪਾਂ ਆਪਦਾ ਕਰਾਂਗੇ। ਉਹ ਤਾਂ ਭੁੱਖ ਜੀ ਮਰ ਜੂਗੀ ਇਹ ਵੰਡੋਗੇ। ਉਹ ਮਾਸਰ ਰੱਖ ਕੇ ਸਾਰਾ ਅਸੀਂ ਬਾਲਟੀ ਦੇ ਉਹ ਮੇਰਾ ਮਾਸਰ ਦਾ ਰੱਖ ਕੇ ਉਹ ਕੋਈ ਨਿਕਲਿਆ ਸਾਰੇ ਨਿਕਲਿਆ। ਉਹ ਤਾਂ ਕੱਟ ਲਾਂਗੇ।
ਕੁੱਤੇ ਦੁਕਾਨ ਹੀ ਕੁੱਤੇ ਦੇ ਵੇਲੇ ਲੱਗ ਜੀ। ਪਤਾ ਨਹੀਂ ਪਤਾ ਨਹੀਂ ਤਾਂ ਕੁੱਤੇ ਦਾ ਉੱਥੇ ਤੱਕ ਕਿਆ ਬੋਲ ਉਹ ਜਿੱਥੇ ਮੈਂ ਤੇਰੀ ਬਾਹਰ ਦੇ ਤਰਿਆ ਉੱਥੇ ਰੱਖ ਦੇ, ਰੱਖ ਦੇ, ਰੱਖ ਦੇ। ਆ ਜਾ, ਆ ਜਾ, ਆ ਜਾ।
ਟੋਕਰੀ ਰੱਖਣੀ ਓਏ, ਟੋਕਰੀ ਰੱਖ ਦੇ।
ਜੋ ਤੂੰ ਹੋਰ ਨਹੀਂ ਲੈਣੀ। ਚੱਲ ਕੇ ਰਹੋ ਤੇਰੇ ਤੇਰੇ ਨਾਲ ਤੂੰ ਫੜ ਜਾ।
ਗੋਲ ਦਿਖਾਇਓ। ਹਾਂ, ਗੋਲ ਵਧੀਆ ਲੱਗਦਾ। ਇਹਦੇ ਢੱਕਣ ਨਹੀਂ ਹੈਗਾ, ਦੂਸਰੀ ਹੈ ਨਾ ਬਿਨਾਂ ਢੱਕਣ ਤੋਂ। ਆਹ ਰੋਟੀਆਂ ਗਰਮ ਬਣਾਉਣੀ। ਇਹ ਵੀ ਛੋਟਾ ਹੈ ਤਾਂ ਨਹੀਂ। ਚਲ ਬਸ ਆਹੀ ਠੀਕ। ਲਓ ਜੀ, ਆਪਾਂ ਜੋਗੀ ਪੀਰੀ ਮੱਥਾ ਟੇਕ ਕੇ ਆਪਾਂ ਚੱਲ ਪਏ ਹਾਂ ਪਿੰਡ ਨੂੰ। ਆਪਾਂ ਖੜਾਂਗੇ ਦਸ ਵੀਹ ਮਿੰਟ ਪਿੰਡ, ਉਸ ਤੋਂ ਬਾਅਦ ਆਪਾਂ ਫਿਰ ਚੱਲਾਂਗੇ ਪਿੰਡ ਨੂੰ। ਆਪਣੇ ਕੋਲ ਟਾਈਮ ਸੀਗਾ ਜੀ ਅੱਜ, ਮੈਂ ਚੱਲ ਆਪਾਂ ਦਸ ਵਜੇ, ਆਪਣਾ ਨੇੜੇ ਹੀ ਆ ਪਿੰਡ ਇਸ ਤੋਂ। ਦਸ ਕੁ ਵੀਹ ਮਿੰਟ ਆਪਾਂ ਪਿੰਡ ਲਾ ਕੇ ਫਿਰ ਆਪਾਂ ਚੱਲਾਂਗੇ, ਨਾਲ ਆਪਾਂ ਮਿਲ ਆਵਾਂਗੇ। ਕਾਫੀ ਟਾਈਮ ਹੋ ਗਿਆ ਸੀ ਆਪਾਂ ਨੂੰ ਆਏ ਨੂੰ। ਮੰਮੀ ਕਹਿੰਦੀ ਚੱਲ ਮਿਲ ਜੂ ਆ ਕੇ। ਚੱਲ ਆਪਾਂ ਦਸ ਕੁ ਮਿੰਟ ਖੜ ਕੇ ਤੇ ਆਪਾਂ ਚੱਲਦੇ ਆਂ ਪਿੰਡ ਨੂੰ। ਫਿਰ ਇੰਨੇ ਮੱਝਾਂ ਦਾ ਟਾਈਮ ਹੋ ਜੂ, ਹਜੇ ਸਾਢੇ ਬਾਰਾਂ ਹੋਈ ਨਹੀਂ, ਆਪਾਂ ਢਾਈ ਤਿੰਨ ਕੁ ਵਜੇ ਨੂੰ ਵਗ ਜਾਂਗੇ ਪਿੰਡ। ਚਲੋ ਜੀ, ਆਪਾਂ ਚੱਲਦੇ ਆਂ ਪਿੰਡ।
ਕਿੱਥੇ ਹੁਣ ਹੁੰਦਾ
ਇੱਥੇ ਨਹੀਂ
ਟੋਟੀ ਨਹੀਂ ਲੱਗਦੀ।
ਤੇ ਕਿੱਧਰ ਵਗ ਗਿਆ ਉਹ?
ਆਹ ਤੇ ਪੈਰ ਤੇ ਆਏ ਮਗਰ ਮਗਰ
ਕਿੱਡੇ ਕਿੱਡੇ ਅਮਰੂਦ ਨੇ। ਫੜੀ ਵੀ ਹੋਰ ਕਿਹੜਾ
ਚੱਲ ਆ ਗਿਆ।
ਆ ਗਿਆ? ਆਏ ਹਾਏ, ਲਿਬੜ ਗਿਆ ਤਾਂ।
ਹਾਏ ਨਾਈ ਲੱਗ ਗਿਆ, ਕੋਈ ਨਹੀਂ ਪਤਾ ਜਦ
ਹੋਰ ਤੋੜਾਂ ਦੋ ਕਾਖੜਾ ਤਾਂ ਉੱਚੇ ਵਾਲੇ ਨੇ।
ਤੈਨੂੰ ਪਤਾ ਬਹੁਤ ਕਾਠੀ ਨਹੀਂ ਕਰਦੀ, ਬਹੁਤ ਤੋੜਦੀ ਹੈ।
ਆ ਚੱਕ, ਇੱਧਰ ਹੋਰ ਦੇ ਦੇ।
ਇੱਥੇ ਕਿਤੇ ਹੈ ਤਾਂ ਕਿੱਥੇ ਇੱਥੇ ਕਿ ਵਿਚਾਰੇ ਕੱਚਾ ਲੱਗਦਾ ਤਾਂ
ਥੋੜਾ
ਲੱਗਦੀ ਹੈ ਨਹੀਂ ਇਹਦੇ।
ਪਿੱਛੇ ਹੋ ਜਾਂਦਾ ਪਰ ਤਾਂ ਕੂੜਾ ਖੰਡ ਗਿਆ।
ਕੋਈ ਨਾ ਤੋ ਉਹ ਕਰੇ ਹੁੰਦਾ ਹੁਣ। ਆ ਗਿਆ, ਆ ਗਿਆ।
ਬਾਹਲੇ ਉੱਚੇ ਨੇ ਹੈਗੇ ਤਾਂ ਹੈਗੇ ਨੂੰ ਸੀਗੇ।
ਉੱਚੇ ਬਹੁਤ ਨਹੀਂ ਹੋ, ਮੈਂ ਤਾਂ ਨਾ ਲੇਟ ਦੀ ਹੁੰਦੀ।
ਪੱਤੇ ਸਾਰੇ ਖਿੰਡ ਜਾਣਗੇ ਹੁਣ ਮੈਂ ਟੁੱਟੂਗਾ ਤਾਂ ਤਾਂ ਮੱਥਾ ਕੋ ਨਾ ਤੋੜ ਨੂੰ ਕੱਦ ਤਾਂ ਬਹੁਤ ਆਏ ਤਾਂ। ਉਹ ਬੜਾ ਉੱਚਾ ਗਾ ਨਾ।
ਹਾਏ ਹਾਏ, ਗਰਦਨ ਦੁਖਣ ਲੱਗ ਗਈ ਮੇਰੇ ਤਾਂ।
ਕਰਦੀ ਦੱਸ ਹੁਣ ਤੈਨੂੰ ਕੀ ਪਤਾ।
ਦੋ ਵਾਰੀ ਜਾਇਆ ਤੇ ਆ, ਦੋ ਵਾਰੀ ਬੱਚ
ਅੱਛਾ, ਫਿਰ ਤੇਰੀ ਥਾਂ ਜੇ ਮੈਂ ਵਗ ਜਾ, ਮੈਨੂੰ ਤਾਂ ਤਾਂ ਬਥੇਰਾ ਵਗ ਜਾ, ਮੈਨੂੰ ਲੈ ਜਾ ਭੂਆ।
ਵਗ ਜਾਏਗੀ, ਵਗ ਜਾਏਗੀ।
ਹਾਂ,
ਵਗ ਜੂ ਮੈਂ ਤਾਂ, ਮੈਨੂੰ ਲੈ ਜਾ।
ਚਲੀ ਜਾ, ਪੇਪਰ ਲਾ ਦੋ ਆਪਦੇ ਫਿਰ।
ਦੋ ਵਾਰੀ ਕਿਹਾ ਨਾ ਤੇ ਕਹਿੰਦੇ ਤੇ ਮੈਂ ਮੇਰਾ ਟਿਕਟ ਬਣਾਇਓ।
ਹੋਰ ਅੱਜ ਕਈ ਦਿਨ ਹੋ ਗਏ
ਨਾ ਕਿੰਨਾ ਟਾਈਮ ਹੋ ਗਿਆ ਉੱਪਰ ਨੂੰ ਆਈ ਨੂੰ ਇਹਨੂੰ?
ਇਹਨੂੰ ਆਏ ਤਾਂ ਕਈ ਸਾਲ ਹੋ ਗਏ।
ਗਾਣੇ ਦਾ ਟਾਈਮ ਬਸ।
ਚਲੇ ਤਾਂ ਹੁਣ ਉਹ ਆ
ਦੁਬਾਰ ਤੇ ਕਹਿੰਦੇ ਨੇ ਵੀ ਅਸੀਂ ਲਾ ਦਿੰਨੇ ਆ ਪੇਪਰ ਵੀ ਹੋ ਜਾਣਗੇ,
ਜਾਇਆ ਆਊ।
ਹਾਂ ਹਾਂ, ਵਿੱਚ ਦੀ ਗੇੜਾ ਮਾਰੇ।
ਦੇਖ ਲੈ ਵੀ ਤੂੰ ਆ ਜਾਏਗਾ। ਵੀ ਡੈਡੀ ਇੱਕ ਗੇੜਾ ਲਾ ਜਾ ਬਸ, ਦੂਏ ਦੀ ਲੋੜ ਨਹੀਂ।
ਹਾਂ,
ਨਾ ਨਾ, ਮੈਂ ਇੱਕ ਵੀ ਨਹੀਂ ਲਾਉਂਦਾ।
ਕਹਿੰਦਾ ਨਾ ਨਾ ਭਾਈ ਮੈਂ
ਨਾ ਭਾਈ,
ਇਹ ਤਾਂ ਉਹੀ ਜਾਂਦਾ ਤੇ ਬੰਨੇ ਹੋਏ
ਨਹੀਂ ਹੁਣ ਆਉਂਦਾ ਪੁੱਤ, ਮੈਂ
ਮੈਂ ਤਾਂ ਜਵਾਬ ਦੇਤਾ,
ਖੜੂਗਾ।
ਨਹੀਂ ਆਉਂਦਾ।
ਉਹਦਾ ਜ਼ੋਰ ਲਾਉਂਦੇ ਨੇ, ਪੈਸੇ ਉਹਨਾਂ ਨੇ ਲਾਉਣੇ ਨੇ।
ਹੋਰ
ਨਾ ਲੋਕ ਤਾਂ ਚਾਲੀ ਚਾਲੀ ਲੱਖ ਚੱਕੀ ਫਿਰਦੇ ਨੇ ਅਮਰੀਕਾ ਜਾਣ।
ਉਹ ਪੈਸੇ ਚੱਕ ਮੈਂ ਆਪਾਂ ਨੇ ਜਾਂ ਹੁੰਦੇ ਹੀ ਨਹੀਂ, ਹੁਣ ਨੌਜਵਾਨ ਦਾ ਕੰਮ ਆ, ਤੂੰ ਆ ਕੁੜੀ ਆ, ਸਾਰੇ ਪੈਸੇ ਜੇ ਜਾ ਜਾ।
ਤੁਸੀਂ ਜਾਓ।
ਇਹ ਨਹੀਂ ਜਾਂਦਾ।
ਹਾਂ, ਬੁੜੇ ਦਾ ਕੀ ਆ?
ਉਹ ਆਇਆ ਪੰਜਾਬ ਵਰਗੀ ਤਾਂ ਰੀਸ ਨਹੀਂ ਪੜਾ ਨੂੰ ਇਹਨਾਂ ਲੋਕ ਉਹ ਨੇ ਗੱਲ ਕਰ।
ਮੈਂ ਤਾਂ ਤਿੰਨ ਵਾਰੀ ਜਾਇਆ ਬਾਹਰਲੇ ਮੁਲਕ, ਅੱਠ ਸਾਲ ਉੱਥੇ ਲੈ ਲਏ ਦੁਕਾਨ ਚ,
ਚੱਕ। ਹਾਂ, ਪਹਿਲਾਂ ਗਿਆ
ਹਾਂ, ਅੱਠ ਸਾਲ ਉੱਥੇ ਕਾਫੀ
ਫੇਰ
ਸੀ।
ਸਾਲ ਲਾ ਦਿੱਤੇ ਨਾ।
ਇੰਨੀ ਦੇਖ ਲਿਆ ਆਪਣਾ ਸਾਰਾ ਕੁਛ।
ਆ ਭੂਆ ਕਹਿੰਦੇ ਮੈਂ ਤਾਂ ਜੀਣ ਲੱਗਦਾ ਪੰਜਾਬ ਚ, ਕਹਿੰਦੇ ਮੈਂ ਤਾਂ ਅਮਰੀਕਾ ਜਾਊਂ ਦੁਬਾਰੇ।
ਇਹ ਤਾਂ ਹੁਣ ਜਾਇਆ ਉਹ ਚੱਲ
ਮੈਂ ਕਿਹਾ ਮੈਨੂੰ ਤੋਰ ਦੋ ਹੁਣ ਵੀ ਮੈਂ ਦੇਖ ਤਾਂ ਡੈਡੀ ਨੇ ਲਿਆਉਂ ਵੱਡਿਆ ਛੱਡਿਆ ਕੇ।
ਹੈਂ ਹਾਂ
ਇਹ ਤਾਂ ਉਹ ਮੰਨਦਾ ਹੀ ਨਹੀਂ, ਕਹਿੰਦਾ ਮੈਂ ਨੀ ਜਾਂਦਾ।
ਨਾ ਬਣ ਜਾਂਦਾ।
ਲੈ ਬਸ
ਇਹਨੂੰ ਇੱਕ ਪੇਗ ਦੇ ਦੇ, ਆਪੇ ਭੱਜਿਆ ਜਾਊਗਾ ਤਾਂ।
ਇੱਥੇ ਹੁਣ ਤੜਕੇ ਦਾ ਇੱਥੇ ਕੋਈ
ਪੇਗ
ਨਾ ਬੋਤਲ ਨਾਲ ਲੈ
ਚੁੰਝਾ,
ਉੱਥੇ ਇੰਨੀ
ਜੀ,
ਉੱਥੇ ਤਾਂ ਅੰਦਰ ਬੈਠਣਾ ਪਊਗਾ
ਵਧੀਆ ਦਾਰੂ ਹੈ ਬੋਤਲ,
ਹਾਂ,
ਫੇਰ।
ਕਹਿੰਦਾ ਜਮਾਈ ਜਮਾਈ
ਬੋਤਲ ਨਾਲ ਲੈ ਜੀ।
ਭੂਆ ਤੂੰ ਨਾ ਤੂੰ ਹੁਣ ਉੱਥੇ ਕੰਮ ਨਹੀਂ ਕਰਦੀ ਪੁੱਤ ਕਿ ਕਰਦੇ ਹੁਣ ਤਾਂ ਵਿਚਾਰਾ ਰਿਟਾਇਰ ਆ ਤੂੰ?
ਬਥੇਰਾ। ਨਾ ਘਰੇ ਹੀ ਆ ਮੈਂ ਤਾਂ।
ਅੱਛਾ, ਘਰੇ ਹੀ ਆਉਣ ਫਿਰ ਘਰੇ ਕਿੱਥੋਂ ਜੀ ਲਾ।
ਹੂੰ ਜਿਹੜਾ ਸੰਜੋਗਾਂ 'ਚ ਹੁੰਦਾ, ਸੰਜੋਗ ਭਿੜ ਜਾਂਦੇ ਨੇ।
ਹਾਂ, ਉਹ ਪਿੰਡ ਜਾਂਦੇ ਨੇਗੇ। ਬਾਕੀ ਆਪਾਂ ਤਾਂ ਵਿੱਚ ਵਿਚਾਲੇ ਹੋਈ ਗੱਲ ਹੋਊਗੀ, ਜਿੱਥੇ ਨਾ ਬਣਨਾ ਉੱਥੇ ਹੀ ਬਣਨਾ।
ਹਾਂ ਬਣਨਾ ਤੈਂ ਕਰਾਉਣਾ ਤੀ ਫਿਰ ਫਿਰ ਤਾਂ ਕਰਾਉਣਾ ਵੀ ਤੀ, ਵਿਚੋਲਣ ਬਣਨਾ ਤੀ।
ਹੁਣ ਆਪਾਂ ਨੂੰ ਤਾਂ ਕਿੰਨੇ ਸਾਲ ਹੋ ਗਏ ਆਏ ਨੂੰ। ਹਾਂ,
ਆਇਆ।
ਉਹ ਤਾਂ ਇੱਕ ਦਿਨ ਅਸੀਂ ਬੈਠੇ ਬੈਠੇ ਨੇ ਗੱਲ ਚਲਾ ਲਈ।
ਹੂੰ
ਮੈਂ ਕਿਹਾ ਆਪਾਂ ਜ- ਚਮਕੌਰ ਵੀਰੇ ਨੂੰ ਪੁੱਛਦੇ ਆ, ਮੈਂ ਕਿਹਾ ਜੋਤ ਦਾ।
ਹੂੰ ਹੂੰ।
ਮੈਂ ਲਾ ਲਾ ਫੋਨ ਚਾਰ ਕੁ ਵਜੇ, ਇਹ ਕਹਿੰਦਾ ਭਾਈ ਦੇਖ ਲਾਂਗੇ। ਲਓ ਜੀ, ਆਪਾਂ ਆ ਗਏ, ਟਾਈਮ ਹੋ ਗਿਆ ਤਿੰਨ ਵਜੇ ਚ ਰਹਿ ਗਏ ਪੰਜ ਮਿੰਟ ਦਸ। ਆਪਾਂ ਆ ਗਏ ਮੱਥਾ ਟੇਕ ਕੇ, ਨਾਲੇ ਆਪਾਂ ਦਸ ਮਿੰਟ ਪਿੰਡ ਖੜੇ ਆਏ। ਮੱਝਾਂ ਟਾਈਮ ਨੂੰ ਆਪਾਂ ਪਹੁੰਚ ਗਏ ਘਰੇ। ਧੁੱਪ ਨਿਕਲ ਆਈ ਦੇਖੋ, ਜਦੋਂ ਆਪਾਂ ਕਹਿੰਦੇ ਸੁਬਾਹ ਬਹੁਤ ਜ਼ਿਆਦਾ ਠੰਡ ਸੀਗੀ ਤੇ ਧੁੱਪ ਨਿਕਲ ਰਹੀ ਆ। ਆਪਾਂ ਬਾਜ਼ਾਰ ਚ ਆ ਗਏ। ਇੱਧਰ ਕੁਛ ਨਹੀਂ ਹੈਗਾ। ਚਲੋ, ਅਮਰੂਦ ਕਿੰਨੇ ਟੋਕਰੇ ਭਰੇ ਪਏ ਨੇ, ਕਿੱਡੇ ਕਿੱਡੇ ਦੇਖੋ ਉੱਧਰ ਅਮਰੂਦਾਂ ਦੇ ਟੋਕਰੇ ਭਰੇ ਪਏ ਨੇ ਉੱਧਰ। ਮੱਝਾਂ ਆਪਣੀਆਂ ਖੜੀਆਂ ਹੋ ਗਈਆਂ, ਆਪਾਂ ਮੱਝਾਂ ਬੰਨ੍ਹਦੇ ਆ। ਆਪਾਂ ਜਾਇਆ ਏ, ਤੁਹਾਨੂੰ ਦਿਖਾਉਂਦੇ ਆਪਾਂ ਕੀ ਲਏ। ਇੱਕ ਚੀਜ਼ ਲਏ ਆਪਾਂ ਆਪਾਂ ਲਿਆਏ ਆ ਇੱਕ ਟੋਕਰੀ। ਰਬੜ ਦੇ ਭਾਂਡਿਆਂ ਦੀ ਬੜੀ ਸ਼ੌਕੀਨ ਆ ਮੈਂ, ਹਰ ਇੱਕ ਥਾਂ ਤੋਂ ਜਦੋਂ ਵੀ ਜਾਂਦੇ ਨੇ ਇੱਕ ਨਾ ਅੱਧੀ ਚੀਜ਼ ਬੋਟੀ ਲੈ ਕੇ ਆਉਂਦੀ ਨੇ। ਇਹ ਚਾਹੇ ਜਿਵੇਂ ਆਪਾਂ ਨਾ ਸਬਜ਼ੀ ਆਉਂਦੀ ਆ ਖੇਤੋਂ, ਹੁਣ ਗਾਜਰਾਂ ਗੁਜਰਾਂ ਆਈਆਂ ਨੇ ਧੋ ਕੇ, ਇਹ ਗਲੀਆਂ ਵਾਲੀ ਆ, ਇਹਦੇ ਵਿੱਚ ਤੇ ਐਂ ਪਾਣੀ ਸਾਰਾ ਨਿਚੜ ਜਾਂਦਾ ਗਾ, ਧੋ ਕੇ ਧਰੀਆਂ ਜਾਂਦੀਆਂ ਨੇਗੀਆਂ। ਕੋਈ ਗੋਭੀ ਆ ਗਈ, ਕੋਈ ਹੋਰ ਚੀਜ਼ਾਂ ਨੇਗੀਆਂ, ਵਿੱਚ ਤੇ ਸਾਰੀ ਸਬਜ਼ੀ ਪੈ ਜਾਂਦੀ ਹੈ। ਤੇ ਚਲੋ ਆਪਾਂ ਮੱਝਾਂ ਬੰਨ੍ਹਦੀ, ਆਪਾਂ ਕਰੀਏ ਕੰਮ ਧੰਦੇ, ਫਿਰ ਆਪਾਂ ਅੱਜ ਸਬਜ਼ੀ ਧਰ ਦਿੰਦੇ। ਅੱਜ ਆਪਾਂ ਸਾਗ ਤੜਕਾਂਗੇ, ਆਪਾਂ ਚੀਰਦੇ ਲਸਣ ਗੰਢਾ ਤੇ ਆਪਾਂ ਮੱਝਾਂ ਬੰਨ੍ਹ ਕੇ ਆਪਾਂ ਦਾਣਾ ਦੂਣਾ ਭਿਉਂਦੀਏ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।